ਦੀ ਰਿਕਵਰੀ ਹੋਈ ਹੈ ਕਿੰਨੀ ਰਿਕਵਰੀ ਹੋਈ ਹੈ ਕਿੱਥੋਂ ਹੋਈ ਹੈ ਕਿਵੇਂ ਹੋਈ ਹੈ ਜੀ ਮੰਨਜੋ ਕਿ ਐਸਐਸਪੀ ਫਿਰੋਜ਼ਪੁਰ ਸੌਮਿਆ ਮਿਸਤਾ ਜੀ ਦੇ ਜਿਹੜੇ ਨਿਰਦੇਸ਼ ਹੈ ਜਿਹੜੇ ਨਸ਼ੇ ਦੇ ਖਿਲਾਫ ਜਿਹੜੀ ਲੜਾਈ ਜਿਹੜੀ ਜੰਗ ਚੱਲ ਰਹੀ ਹੈ ਉਸ ਵਿੱਚ ਸਾਰੀ ਜਿਹੜੀ ਟੀਮਾਂ ਹੈਗੀ ਆ ਅੱਡ ਅੱਡ ਫਿਰੋਜ਼ਪੁਰ ਦੇ ਅੱਡ ਅੱਡ ਥਾਵਾਂ 'ਤੇ ਨਾਕਾ ਲਾੰਦੀ ਤੇ ਇੱਕ ਮੁਖਬੀਰ ਖਾਸ ਵੱਲੋਂ ਜਿਹੜੀ ਸੂਚਨਾ ਮਿਲੀ ਸੀ ਉਸ ਮੁਤਾਬਿਕ ਇੱਕ ਨਾਕਾ ਲਾਇਆ ਸੀ ਤੇ ਡੀਐਸਪੀ ਡੀ ਗੁਰਿੰਦਰ ਖੋਸਾ ਜੀ ਡੀਐਸਪੀ ਸਿਟੀ ਸ੍ਰੀ ਸਿਕੁੰਦਰ ਜੀ ਤੇ ਸੀਆਈ ਇਨਚਾਰਜ ਮੋਹਿਤ धवन ਜੀ ਦੇ 팀 ਨੂੰ ਇੱਕ ਵੱਡੀ ਕਾਮਯਾਬੀ ਹਾਸਿਲ ਹੋਈ ਜਦ 500 ਗ੍ਰਾਮ ਚਿੱਟੇ ਦੀ ਜਿਹੜੀ ਕਮਰਸ਼ਲ ਕੁਆਂਟੀਟੀ ਆਫ ਹੈਰੋਇਨ ਹੈ ਉਹਦੀ ਰਿਕਵਰੀ ਹੋਈ ਨਾਲ ਇੱਕ ਮੋਟਰਸਾਈਕਲ ਵੀ ਫੜਿਆ ਗਿਆ ਦੋ ਜਿਹੜੇ ਦੋਸ਼ੀ ਐ આરોપી ਉਹਨੂੰ ਵੀ ਗ੍ਰਿਫਤਾਰ ਕੀਤਾ ਗਿਆ ਉਹਨਾਂ ਦਾ ਜਿਹੜਾ ਨਾਮ ਹੈਗਾ ਹਰਪ੍ਰੀਤ ਉਰਫ ਕਾਲੂ ਜਿਹੜਾ ਰਹਿਣ ਵਾਲਾ ਪਿੰਟ ਗੱਟੀ ਰਾਜੋਕੇ ਦਾ ਹੈ ਤੇ ਉਹਦੇ ਬਾਅਦ ਜਿਹੜਾ ਰਣਜੀਤ ਸਿੰਘ ਉਰਫ ਗੱਗੀ ਪੁੱਤਰ ਗੁਰਦੀਪ ਸਿੰਘ ਆ ਵੀ ਗੱਟੀ ਰਾਜੋਕੇ ਰਹਿਣ ਵਾਲਾ ਹੈ ਜਿੰਨਾ ਹਜੇ ਅਸੀਂ 48 ਰਿਕਾਰਡ ਕੀਤੀ ਹੈ ਉਹਦੇ ਮੁਤਾਬਿਕ ਜਿਹੜਾ ਗੱਗੀ ਹੈ ਗੱਗੀ ਉਰਫ ਰਣਜੀਤ ਉੱਤਰ ਗੁਰਦੀਪ ਇਸ ਤੇ ਪਹਿਲਾਂ ਵੀ ਇੱਕ थाना ਅਮੀਰ ਖਾਸ ਫਜ਼ਿਲਕਾ ਵਿੱਚ ਕਮਰਸ਼ਲ ਕੁਆਂਟੀਟੀ ਐਨਡੀਪੀਐਸ ਦਾ ਪਰਚਾ ਹੈਗਾ ਰਿਪੀਟ ਆਫੈਂਡਰ ਹੈ ਤੇ ਇਹਨੂੰ ਹੁਣ ਗ੍ਰਫਤਾਰ ਕਰ ਲਿਆ ਗਿਆ ਹੈ ਪੁਲਿਸ ਡਿਮਾਂਡ ਇਹਨਾਂ ਦਾ ਲਿੱਤਾ ਗਿਆ ਤੇ ਤਫਤੀਸ਼ ਹੁਣ ਚੱਲ ਰਹੀ ਹੈ ਕਿ ਇਹ ਕਿੱਥੋਂ ਕਿਵੇਂ ਜਿਹੜਾ ਹੈਗਾ ਜਿਹੜਾ ਨਸ਼ਾ ਇਹ ਮੰਗਾਉਦੇ ਸੀ ਨਾ ਅਕੀਦਾ ਇਹਨਾਂ ਦਾ ਪਲਾਨ ਕੀ ਸੀ ਕਿ ਨੂੰ ਵੇਚਣਾ ਚਾਹੁੰਦੇ ਸੀ ਇਹਦੇ ਨਾਲ-ਨਾਲ ਮੈਂ ਇਹ ਵੀ ਦੱਸ ਦਵਾਂ ਕਿ ਮਾਨਯੋਗ ਸਸਪੀ ਫਿਰੋਜ਼ਪੁਰ ਸੋਮਾ ਮਿਸਟਰ ਜੀ ਦੇ ਜਿਹੜੇ ਨਿਰਦੇਸ਼ ਹੈਗੇ ਉਸ ਮੁਤਾਬਿਕ ਇੱਕ ਅਡ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਯੂਨਿਟ ਬਣਾਇਆ ਗਿਆ ਉਹਨੂੰ ਐਸ ਆਈ ਜੋਤੀ ਜੀ ਲੀਡ ਕਰਦੀ ਤੇ ਸੀ ਆਈ ਦੀ ਟੀਮ ਤੇ ਜੋਤੀ ਜੀ ਦੀ ਟੀਮ ਮਿਲ ਕੇ ਜਿਹੜੇ ਇਹ ਦੋਸੀ ਅਰੋਪੀ ਨੇ ਇਹਨਾਂ ਦੀ ਜਿਹੜੀ ਪ੍ਰਾਪਰਟੀਆਂ ਹੈਗੀਆਂ ਸੰਪਤੀ ਜੇ ਇਹਨੇ ਨਸਾ ਵੇਚ ਕੇ ਬਣਾਈ ਹੈ ਉਹਨੂੰ ਵੀ ਵੈਰੀਫਾਈ ਕਰਨਗੇ ਤੇ ਜਿਹੜਾ ਉਦੋਂ ਬਾਅਦ ਉਹ ਪ੍ਰੋਪਰਟੀਆਂ ਵੀ ਜੁੜੀ ਹੈਗੀ ਅਟੈਚ ਕਰਾਈ ਜਾਏਗੀ ਸਰ ਇਹ ਕਿਥੋਂ ਆਈ ਸੀ ਇਹ ਮੈਂ ਡੋਨ ਦੇ ਜ਼ਰੀਏ ਆਈ ਹੈ ਪਤਾ ਆਹ ਤਾਂ ਦੇਖੋ ਇਹ ਤਫਤੀਸ਼ ਦਾ ਵਿਸ਼ਾ ਬਟ ਮਡਲੀ ਜਿਹੜੀ ਤਫਤੀਸ਼ ਹੈ ਉਸ ਮੁਤਾਬਕ ਤੋਂ ਆਹ ਲੱਗ ਰਿਹਾ ਜੀ ਕਿੰਨੇ ਦੋਸ਼ੀ ਕਿਤੇ ਗ੍ਰਿਫਤਾਰ ਦੋ ਦੋਸ਼ੀ ਗ੍ਰਿਫਤਾਰ ਕੀਤੇ ਹਨ ਇੱਕ ਤਾਂ ਜਿਹੜਾ ਹੈਗਾ ਹਰਪ੍ਰੀਤ ਉਰਫ ਕਾਲੂ ਤੇ ਦੂਜਾ ਰਣਜੀਤ ਉਰਫ ਗੱਗੀ ਰਣਜੀਤ ਉਰਫ ਗੱਗੀ ਤੇ ਪਹਿਲਾ ਵੀ ਪਰਚਾ ਇਹ ਸਰ ਸਰਹਦੀ ਪਿੰਡਾਂ ਹੀ ਰਹਿਣ ਵਾਲੇ ਆ ਜੀ ਇਹ ਸਰਹਦੀ ਪਿੰਡ ਪਿੰਡ ਗੱਟੀ ਰਾਜੋਕੇ ਦੇ ਹੀ ਰਹਿਣ ਵਾਲੇ ਹੈਗੇ ਜੀ ਨਾਲ ਇਹ ਜਿਹੜਾ ਪੂਰਾ ਆਪਰੇਸ਼ਨ ਸੀ ਸਵਿਚ ਜਿਹੜਾ ਸਾਡਾ ਟੈਕਨੀਕਲ ਸੈਲਾ ਜਿਹੜਾ ਜినੂ ਗੁਰਦੇਵ ਜੀ ਲੀਡ ਕਰਦੇ ਉਹਨਾਂ ਦੀ ਬਹੁਤ ਚੰਗਾ ਇੱਕ ਰੋਲ ਕਰਾਲਾ ਸੀ ਜੀ ਜੀ